ਇਹ ਸਾਰੇ ਮੁੰਡੇ ਆਰਮੀ ਤੇ ਟੀਏ ਵਾਲੇ ਹੀ ਹੈ ਨਾ? Yes sir. Document ਦਾ ਬਣ ਗਏ ਆ ਕਿ ਜਾਂ ਨਹੀਂ ਪਤਾ ਜਾਂ ਬਣੇ ਨਹੀਂ ਆ? ਬਣ ਗਏ। ਟੀਏ ਦੇ ਡਾਕੂਮੈਂਟ ਬਣ ਗਏ ਆ? Yes sir. ਅੱਛਾ, ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਵਾਰੀ ਫੇਰ ਦੱਸ ਦਿੰਦਾ ਵਾਂ ਵੀ ਟੀਏ ਦੀ ਭਰਤੀ 'ਚ ਜਿਹੜੇ ਡਾਕੂਮੈਂਟ ਲੱਗਣੇ, ਜਿਨ੍ਹਾਂ ਦੀ ਉਮਰ ਅਠਾਰਾਂ ਸਾਲ ਆ ਉਹੀ ਭਰਤੀ ਵੇਖਣ ਜਾ ਸਕਦੇ ਆ। ਦੂਜੇ ਨੰਬਰ ਤੇ ਜਿਹੜੇ ਆਰਮੀ ਦੇ ਭਰ ਆਰਮੀ ਦੀ ਭਰਤੀ ਦੇ ਡਾਕੂਮੈਂਟ ਆ ਤੇ ਟੀਏ ਦੀ ਭਰਤੀ ਦੇ ਡਾਕੂਮੈਂਟ ਹੈ ਸੇਮ ਹੀ ਆ, ਪਰ ਕੁਝ ਡਾਕੂਮੈਂਟ ਉਦਾਂ ਦੇ ਆ ਵੀ ਜਿਹੜੇ ਟੀਏ ਦੀ ਭਰਤੀ 'ਚ ਅਸੀਂ ਨਹੀਂ ਲੈ ਕੇ ਜਾਣੇ, ਜਿੱਦਾਂ ਕਿ ਇੱਕ ਐਫੀਡੇਵਿਟ, ਸਮਝ ਗਏ? Yes sir. Affidavit ਜਿਹੜਾ ਟੀਏ ਦੀ ਭਰਤੀ 'ਚ ਨਹੀਂ ਲੱਗਣਾ। ਦੂਜੇ ਨੰਬਰ ਤੇ ਐਡਮਿਟ ਕਾਰਡ, ਉਹ ਵੀ ਨਹੀਂ ਲੱਗਣਾ ਕਿਉਂਕਿ ਇਹ ਰੈਲੀ ਭਰਤੀ ਆ। ਜਿੱਦਣ ਵੀ ਤੁਹਾਨੂੰ ਲੋਕੇਸ਼ਨ ਮਿਲੀ ਆ ਕਿ ਆਹ ਸਟੇਟ ਦੀ ਜਾਂ ਆਹ ਜ਼ਿਲ੍ਹੇ ਦੀ ਇਸ ਦਿਨ ਭਰਤੀ ਆ, ਉਸ ਤੋਂ ਇੱਕ ਦਿਨ ਪਹਿਲਾਂ ਜਾਓ, ਰਾਤ ਨੂੰ ਐਂਟਰੀ ਕਰਾਓ ਤੇ ਸਿੱਧੀ ਰਨਿੰਗ ਪਾਸ ਕਰੋ। ਓਕੇ? Yes sir. Document ਕਿਹੜੇ ਕਿਹੜੇ ਆ? ਸਭ ਤੋਂ ਪਹਿਲਾਂ ਤੁਹਾਡੇ ਕੋਲ ਦਸਵੀਂ ਦਾ ਸਰਟੀਫਿਕੇਟ ਹੋਣਾ ਬਹੁਤ ਜ਼ਰੂਰੀ ਆ। ਉਸ ਤੋਂ ਬਾਅਦ ਜੇ ਪਲੱਸ ਟੂ ਹੈਗਾ ਆ ਠੀਕ ਆ, ਜੇਕਰ ਨਹੀਂ ਹੈਗਾ ਤਾਂ ਵੀ ਕੋਈ ਗੱਲ ਨਹੀਂ। ਸਕੂਲ ਕਰੈਕਟਰ ਸਰਟੀਫਿਕੇਟ ਹੋਣਾ ਬਹੁਤ ਜ਼ਰੂਰੀ ਆ, ਠੀਕ ਆ? Yes sir. Residence certificate ਬਹੁਤ ਜ਼ਰੂਰੀ ਆ। ਕਾਸਟ ਸਰਟੀਫਿਕੇਟ ਬਹੁਤ ਜ਼ਰੂਰੀ ਆ। Yes sir. Unmarried no claim village character ਤਿੰਨ ਤਿੰਨ ਮਹੀਨੇ ਦੇ ਵੈਲਿਡ ਬਹੁਤ ਜ਼ਰੂਰੀ ਆ। Yes sir. ਠੀਕ ਆ। ਪੀਸੀਸੀ ਵੀ ਲੈ ਕੇ ਜਾਣੀ ਨਾਲ। Yes sir. PAN card, Aadhaar card ਵੀ ਬਹੁਤ ਜ਼ਰੂਰੀ ਆ। Yes sir. ਆਪਣੀਆਂ ਪਾਸਪੋਰਟ ਸਾਈਜ਼ ਫੋਟੋਆਂ ਵੀ ਲੈ ਕੇ ਜਾਣੀਆਂ ਬਹੁਤ ਜ਼ਰੂਰੀ ਆ। Yes sir. ਠੀਕ ਆ? Yes sir. ਤੇ ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸ ਦਿੰਦਾ ਸਾਰਿਆਂ ਨੂੰ, ਜਦੋਂ ਆਪਣੀ ਲੁਧਿਆਣੇ ਭਰਤੀ ਹੋਣੀ ਇੱਕ ਸੌ ਤਿੰਨ ਡੀਏ ਦੀ, ਜਿਹੜੀ ਪਠਾਨਕੋਟ ਦੀ ਤੇ ਜੰਮੂ ਦੀ ਭਰਤੀ, ਉਹ ਕਿੱਥੇ ਹੋਣੀ ਆ? ਮਾਧੋਪੁਰ। ਮਾਧੋਪੁਰ, ਪਤਾ ਨਾ ਸਾਰਿਆਂ ਨੂੰ? Yes sir. Height ਜਿਹੜੀ ਆ ਟੀਏ ਦੀ ਭਰਤੀ ਵਿੱਚ ਮੈਕਸਿਮਮ ਚੱਲ ਜਾਂਦੀ ਆ, ਚਾਹੇ ਪੰਜ ਫੁੱਟ ਚਾਰ ਇੰਚ ਹੋਵੇ, ਪੰਜ ਹੋਵੇ, ਛੇ ਹੋਵੇ, ਸੱਤ ਹੋਵੇ। ਓਕੇ? Yes sir. ਇੱਕ ਆਰਮੀ ਦੀ ਭਰਤੀ ਇਦਾਂ ਦੀ ਜਿਹਦੇ ਵਿੱਚ ਪੰਜ ਫੁੱਟ ਸੱਤ ਇੰਚ ਹੀ ਲੈਂਦੇ ਆ। ਓਕੇ? Yes sir. ਕਿਸੇ ਨੇ ਕੁਝ ਪੁੱਛਣਾ ਹੋਰ?
ਤਾਂ ਫੋਟੋਆਂ ਭਲਾ ਕਿੰਨੀਆਂ?
ਸੋਲਾਂ ਸੋਲਾਂ ਫੋਟੋਆਂ ਲੈ ਜਿਓ, ਪਗੜੀ ਵਾਲੇ ਸੋਲਾਂ ਲੈ ਜਿਓ, ਬਿਨਾ ਪਗੜੀ ਤੋਂ ਲੈ ਜਿਓ। ਜਿਹੜੇ ਮੁੰਡੇ ਹਿੰਦੂ ਨੇ, ਕਟਿੰਗ ਦੇ ਵਿੱਚ ਨੇ, ਉਹ ਸਿਰਫ ਸੋਲਾਂ ਫੋਟੋਆਂ ਲੈ ਕੇ ਜਾ ਸਕਦੇ ਆ। ਹੋਰ ਕੁਛ? ਬਾਰਡਰ ਡੋਗਰਾ ਤੁਸੀਂ ਲਾ ਸਕਦੇ ਹੋ, ਜਿਨ੍ਹਾਂ ਨੂੰ ਲੱਗਦਾ ਹੈ ਉਹ ਲਾ ਸਕਦੇ ਆ, ਜੇਕਰ ਨਹੀਂ ਲੱਗਦਾ ਤੇ ਨਹੀਂ ਲਾਉਣਾ ਤੁਸੀਂ।
ਭਾਈ ਕਰੈਕਟਰ ਤੇ ਫੋਟੋ।
ਸਕੂਲ ਕਰੈਕਟਰ ਤੇ ਫੋਟੋ ਦੀ ਗੱਲ ਕਰੀਏ ਜੇਕਰ ਆਪਾਂ, ਤੇ ਲਾ ਵੀ ਸਕਦੇ ਹੋ ਤੇ ਨਹੀਂ ਲਾ ਸਕਦੇ। ਜੇਕਰ ਸਕੂਲ ਕਰੈਕਟਰ ਤੇ ਤੁਹਾਡੀ ਫੋਟੋ ਲੱਗੀ ਆ ਤਾਂ ਫਿਰ ਪ੍ਰਿੰਸੀਪਲ ਦੀ ਮੋਹਰ ਤੇ ਸਟੈਂਪ ਉਹਦੇ ਉੱਪਰ ਚਾਹੀਦੀ ਆ, ਸਮਝ ਗਏ? Yes sir. ਟੀਏ ਦੀ ਭਰਤੀ ਤੇ ਕੋਸ਼ਿਸ਼ ਕਰਿਓ ਕਿ ਓਰੀਜਨਲ ਡਾਕੂਮੈਂਟਾਂ ਦੀਆਂ ਫੋਟੋ ਕਾਪੀਆਂ ਕਰਾ ਕੇ ਇੱਕ ਇੱਕ ਫੋਟੋ ਕਾਪੀ ਸਾਰੇ ਕਿਤੋਂ ਅਟੈਸਟਡ ਕਰਵਾ ਲਿਓ, ਗਜ਼ਟਡ ਆਫੀਸਰ ਤੇ ਕਰਾ ਲਿਓ, ਚਾਹੇ ਸਕੂਲ ਪ੍ਰਿੰਸੀਪਲ ਤੇ ਕਰਾ ਲਿਓ। ਓਕੇ? Yes sir. ਹੋਰ?
ਤਾਜੀ ਨੋ ਕਲੇਮ।
ਮੋਸਟਲੀ ਬਣੇ ਹੋਣੇ ਆ।
ਨੋ ਕਲੇਮ।
ਨੋ ਕਲੇਮ ਜ਼ਰੂਰੀ ਆ ਲੈ ਕੇ ਜਾਣਾ, ਠੀਕ ਆ? Yes sir. ਹੋਰ ਕੁਛ?
ਅਰੇ ਕਰੈਕਟਰ ਦਸਵੀਂ ਦਾ ਨਹੀਂ ਆ ਕਿ ਪਲੱਸ ਟੂ ਦਾ?
ਕਿਹਦਾ? ਸਕੂਲ ਕਰੈਕਟਰ ਦਸਵੀਂ ਦਾ ਲੱਗਣਾ ਜ਼ਰੂਰੀ ਆ। ਜੇ ਪਲੱਸ ਟੂ ਲਾਉਣੀ ਆ, ਫਿਰ ਪਲੱਸ ਟੂ ਦਾ ਵੀ ਨਾਲ ਲੈ ਕੇ ਜਾਓ। ਜੇਕਰ ਇੱਕ ਸਕੂਲ ਚੋਂ ਕੀਤੀ ਆ, ਫਿਰ ਇੱਕ ਸਰਟੀਫਿਕੇਟ ਹੀ ਚੱਲੂਗਾ ਸਕੂਲ ਕਰੈਕਟਰ, ਉਹ ਪਲੱਸ ਟੂ ਦਾ। ਜਿੰਨੇ ਦਸਵੀਂ ਹੋਰ ਕਿਤੋਂ ਕੀਤੀ ਆ, ਪਲੱਸ ਟੂ ਹੋਰ ਕਿਤੋਂ ਕੀਤੀ ਆ, ਉਹ ਦੋਨੋਂ ਲੈ ਕੇ ਜਾਣਗੇ।
ਸਰ, ਉਹ ਕਲੀਅਰ ਜਿਹਦਾ ਕਲਰਕ ਦਾ ਤੇ ਪਲੱਸ ਟੂ ਲੱਗੂ ਫਿਰ?
ਕਲਰਕ ਦੇ ਵਿੱਚ ਪਲੱਸ ਟੂ ਵੈਕੈਂਸੀ ਜਿਹੜੀ ਆ, ਕਲਰਕ ਦੇ ਪਲੱਸ ਟੂ ਪਾਸ ਹੀ ਆ, ਉਹਦੇ ਪਲੱਸ ਟੂ ਤੇ ਚੱਲੂਗਾ ਚੱਲੂਗਾ ਸਕੂਲ ਕਰੈਕਟਰ ਵੀ ਚੱਲੂਗਾ। ਆਰਮੀ ਦੀ ਗੱਲ ਕਰਨ ਦੇ ਆ ਨਾ? ਓਕੇ, ਹੋਰ ਲੱਗ ਗਿਆ ਪਤਾ ਸਾਰਿਆਂ ਨੂੰ? ਯੈਸ। ਜੇ ਹੁਣ ਮੈਨੂੰ ਕਿਸੇ ਨੇ ਪੁੱਛਿਆ ਨਾ ਆ ਕੇ ਵੀ ਸਾਰਾ ਡਾਕੂਮੈਂਟ ਦਾ ਨੇ ਅਸੀਂ ਬਣਾਇਆ ਨਹੀਂ ਆਹ ਵਾਲਾ, ਤੁਸੀਂ ਸਾਰੇ ਕਹਿੰਦੇ ਆਪਾਂ ਸਾਡੇ ਬਣੇ ਆ। ਓਕੇ। Yes sir. TA ਦੀ ਭਰਤੀ 'ਚ ਤੁਹਾਨੂੰ ਟਾਈਮ ਮਿਲੂਗਾ ਪੰਜ ਪੰਦਰਾਂ ਤੋਂ ਲੈ ਕੇ ਪੰਜ ਪੱਚੀ ਦੇ ਵਿੱਚ, ਤੇ ਜਿਹੜੀ ਆਰਮੀ ਦੀ ਭਰਤੀ ਆ, ਉਹ ਤੁਹਾਨੂੰ ਟਾਈਮ ਮਿਲੇਗਾ ਛੇ ਮਿੰਟ ਪੰਦਰਾਂ ਸੈਕਿੰਡ। ਓਕੇ।
ਸਾਦ, ਮੈਂ ਕਹਿੰਦਾ ਸਕੂਲ ਕਰੈਕਟਰ ਤੇ ਜੇ ਇਹਨਾਂ ਦੀ ਫੋਟੋ ਨਹੀਂ ਲੱਗੀ ਉਹ
ਚੱਲ ਜਾਣਗੇ। ਮੇਰੇ ਕਹਿਣ ਦਾ ਮਤਲਬ ਇਹੀ ਹੈ ਕਿ ਜਿਨ੍ਹਾਂ ਨੇ ਫੋਟੋ ਲਵਾਈ ਆ, ਉਹਦੇ ਉੱਤੇ ਅਟੈਸਟਡ ਹੋਣਾ ਬਹੁਤ ਜ਼ਰੂਰੀ ਆ। ਸਮਝ ਗਏ ਕਿ ਨਹੀਂ? ਯੈਸ। ਜੇਕਰ ਨਹੀਂ ਹੈਗੀ ਤਾਂ ਵੀ ਕੋਈ ਗੱਲ ਨਹੀਂ। ਚਲੋ ਠੀਕ ਆ, ਓਕੇ।